ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪਹਿਲਾ। ਸਹਜੇ ਮਿਲਾ ਮਿਲਿਆ ਪਰਵਾਣ। ਨਾ ਤਿਸ ਮਰਣ ਨ ਆਵਣ ਜਾਣ। ਠਾਕੁਰ ਮਹਿ ਦਾਸ, ਦਾਸ ਮਹਿ ਸੋਏ। ਜਹ ਦੇਖਾ ਤਹ ਅਵਰ ਨ ਕੋਇ। ਸਹਜੇ ਮਿਲਾ ਮਿਲਿਆ ਪਰਵਾਣ। ਨਾ ਤਿਸ ਮਰਣ ਨ ਆਵਣ ਜਾਣ। ਠਾਕੁਰ ਮਹਿ ਦਾਸ, ਦਾਸ ਮਹਿ ਸੋਏ। ਜਹ ਦੇਖਾ ਤਹ ਅਵਰ ਨ ਕੋਇ। ਗੁਰਮੁਖ ਭਗਤ ਸਹਿਜ ਘਰ ਪਾਈਆ। ਬਿਨ ਗੁਰ ਭੇਟੇ ਮਾਰੇ ਆਈਆ ਜਾਈਆ। ਰਹਾਉ। ਸੋ।